ਸਤਿਗੁਰੂ ਜੀ ਕਹਿੰਦੇ ਨੇ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਸਾਹਿਬ ਨਿਤ ਹੀ ਨਵਾਂ ਹੈ ਤੇ ਉਸ ਨਿਤ ਨਵੇਂ ਦੇ ਨਾਲ ਜਦੋਂ ਮਨ ਜੁੜ ਜਾਂਦਾ, ਫਿਰ ਮਨ ਵੀ ਸਦਾ ਹੀ ਨਵਾਂ ਹੀ ਬਣਿਆ ਰਹਿੰਦਾ। ਸੱਚ ਪੁਰਾਣਾ ਹੋਵੇ ਨਾਹੀ ਸੀਤਾ ਕਦੇ ਨਾ ਪਾਟੈ। ਸੱਚ ਕਦੇ ਪੁਰਾਣਾ ਨਹੀਂ ਹੁੰਦਾ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹ ਸਦਾ ਹੀ ਨਵਾਂ ਹੈ। ਜਦੋਂ ਮਨ ਉਸ ਵਾਹਿਗੁਰੂ ਨਾਲ ਜੁੜ ਜਾਂਦਾ, ਫਿਰ ਸਦਾ ਹੀ ਮਨੁੱਖ ਨਵਾਂ ਤੇ ਤਰੋ ਤਾਜ਼ਾ ਰਹਿੰਦਾ ਹੈ। ਜਿਸ ਤਰ੍ਹਾਂ ਅੱਜ ਨਵਾਂ ਸਾਲ ਚੜ੍ਹਿਆ ਹੈ ਦੋ ਹਜ਼ਾਰ ਪੱਚੀ, ਕਈ ਤਰ੍ਹਾਂ ਦੇ ਕੈਲੰਡਰ ਚੱਲਦੇ ਨੇ। ਕੁਦਰਤ ਵਿੱਚ ਜਿਹੜਾ ਨਵਾਂ ਦਿਨ ਬਣਿਆ ਨਾ, ਕੁਦਰਤ ਜਿਸ ਦਿਨ ਬਣੀ ਹੈ, ਇਸ ਨਵੇਂ ਦਿਨ ਦਾ ਕਿਸੇ ਨੂੰ ਨਹੀਂ ਪਤਾ। ਜੇ ਕੋਈ ਆਖੇ ਵੀ ਇਹ ਕੁਦਰਤ ਦਾ ਜਦੋਂ ਨਵਾਂ ਦਿਨ ਚੱਲਿਆ ਹੈ, ਇਸ ਦਾ ਕਿਸੇ ਨੂੰ ਪਤਾ ਹੋਵੇ, ਇਸ ਦਾ ਕਿਸੇ ਨੂੰ ਨਹੀਂ ਪਤਾ। ਕੁਦਰਤ ਦਾ ਛੱਡੋ, ਸਾਡਾ ਜਨਮ ਹੁੰਦਾ ਨਾ, ਆਪਾਂ ਬਾਹਰੀ ਜਨਮ ਮੰਨਦੇ ਹਾਂ। ਅਸਲ ਵਿੱਚ ਅਸਲ ਜਦੋਂ ਜਨਮ ਹੁੰਦਾ ਹੈ, ਮਾਤਾ ਦੇ ਗਰਭ ਦੇ ਵਿੱਚ ਜਦੋਂ ਸਵਾਸ ਪੈਂਦੇ ਨੇ, ਉਹੀ ਅਸਲ ਜਨਮ ਹੈ ਤੇ ਉਹਦਾ ਨਿਸ਼ਚਿਤ ਸਮਾਂ ਕਿਸੇ ਨੂੰ ਪਤਾ ਹੀ ਕੋਈ ਨਹੀਂ, ਕਿਸੇ ਨੂੰ ਕੋਈ ਨਹੀਂ ਪਤਾ ਉਹ ਸਮਾਂ ਕੀ ਹੈ। ਇਹ ਬਾਹਰੀ ਬਸ ਇੱਕ ਜਨਮ ਮੰਨਿਆ ਆਪਾਂ ਕੁਦਰਤੀ ਤੌਰ ਤੇ ਜਿਹੜਾ ਮੰਨ ਲੈਂਦੇ ਹਾਂ ਵੀ ਇਸ ਤਰ੍ਹਾਂ ਦਾ ਜਨਮ ਹੈ। ਕੁਦਰਤ ਦੀ ਗੱਲ ਛੱਡੀਏ, ਆਪਣਾ ਵੀ ਨਹੀਂ ਪਤਾ ਵੀ ਕਿਸ ਦਿਨ ਜਨਮ ਹੋਇਆ। ਤਾਂ ਕੁਦਰਤ ਦਾ ਜਿਹੜਾ ਦਿਨ ਹੈ ਉਸ ਦਾ ਕਿਸੇ ਨੂੰ ਨਹੀਂ ਪਤਾ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ।
ਰੁੱਤ ਕੋਇ।
ਉਹ ਕਰਤਾ ਆਪਣੀ ਸ੍ਰਿਸ਼ਟੀ ਨੂੰ ਕਦੋਂ ਉਸਨੇ ਬਣਾਇਆ ਹੈ ਤੇ ਕਦੋਂ ਇਹ ਸ੍ਰਿਸ਼ਟੀ ਰੁਕਣੀ ਹੈ, ਇਹ ਆਪ ਹੀ ਜਾਣਦਾ ਉਹ, ਅਸੀਂ ਨਹੀਂ ਕੁਝ ਵੀ ਜਾਣਦੇ। ਤਾਂ ਸਤਿਗੁਰੂ ਜੀ ਕਹਿੰਦੇ ਨੇ ਉਸ ਕੁਦਰਤ ਦੇ ਨਿਯਮ ਦਾ, ਕੁਦਰਤ ਕਦੋਂ ਬਣੀ ਹੈ ਤੇ ਕਦੋਂ ਇਹ ਰੁਕਣੀ ਹੈ, ਕਿਸੇ ਨੂੰ ਕੋਈ ਨਿਸ਼ਚਿਤ ਸਮੇਂ ਦਾ ਪਤਾ ਨਹੀਂ ਇਸ ਗੱਲ ਦਾ। ਇਹ ਕੈਲੰਡਰ ਹੀ ਨਵਾਂ ਸਾਲ ਹੈ ਤੇ ਕੈਲੰਡਰ ਬੜਾ ਬੜੇ ਤਰ੍ਹਾਂ ਦੇ ਚੱਲਦੇ, ਚਾਰ ਪੰਜ ਕੈਲੰਡਰ ਨੇ। ਹਿਜਰੀ ਸੰਮਤ, ਮੁਸਲਮਾਨ ਵੀਰਾਂ ਦਾ ਆਪਣਾ ਕੈਲੰਡਰ, ਉਹਨਾਂ ਦਾ ਆਪਣਾ ਨਵਾਂ ਸਾਲ ਹੈ। ਬਿਕਰਮੀ ਸੰਮਤ ਜਿਵੇਂ ਦੇਸੀ ਮਹੀਨਿਆਂ ਤੋਂ ਚੇਤ ਤੋਂ ਸ਼ੁਰੂ ਹੁੰਦੇ ਨੇ, ਉਹ ਆਪਣਾ ਨਵਾਂ ਸਾਲ ਹੈ, ਉਹ ਚੇਤ ਦੇ ਮਹੀਨੇ ਦਾ। ਇਸ ਤਰ੍ਹਾਂ ਇਹ ਈਸਵੀ ਈਸਵੀ ਕੈਲੰਡਰ ਹੈ, ਇਹ ਪ੍ਰਚਲਿਤ ਹੋ ਗਿਆ ਤੇ ਆਪਾਂ ਸਾਰੇ ਨਵਾਂ ਸਾਲ ਉਹ ਵੀ ਮੁਬਾਰਕ ਹੈ। ਜਿਹੜੇ ਮਨਾਉਂਦੇ ਨੇ ਉਹਨਾਂ ਨੂੰ ਮੁਬਾਰਕ ਹੈ। ਸਾਡੇ ਗੁਰੂ ਸਾਹਿਬ ਨੇ ਕਿਸੇ ਵੀ ਧਰਮ ਦੇ ਨਾਲ ਨਫ਼ਰਤ ਨਹੀਂ ਕੀਤੀ। ਜੇ ਹਿਜਰਤ ਹਿਜਰਤ ਵਾਲੇ ਮਨਾਉਂਦੇ ਹੈ ਨਵਾਂ ਸਾਲ ਦਾ, ਉਹਨਾਂ ਨੂੰ ਨਵਾਂ ਸਾਲ ਮੁਬਾਰਕ, ਜਦੋਂ ਵੀ ਉਹ ਮਨਾਉਂਦੇ ਹੈ। ਬਿਕਰਮੀ ਸੰਮਤ ਵਾਲੇ ਮਨਾਉਂਦੇ ਉਹਨਾਂ ਨੂੰ ਨਵਾਂ ਸਾਲ ਮੁਬਾਰਕ। ਤੇ ਇਹ ਜੇ ਈਸਵੀ ਕੈਲੰਡਰ ਦੇ ਮੁਤਾਬਕ ਹੈ ਤਾਂ ਨਵਾਂ ਸਾਲ ਮੁਬਾਰਕ, ਇਸ ਹਿਸਾਬ ਨਾਲ ਮੁਬਾਰਕ ਹੈ। ਤਾਂ ਸਤਿਗੁਰ ਨੇ ਸਾਡੇ ਸਤਿਗੁਰੂ ਨੇ ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਰਹੁ ਰੀਤ ਦੇ ਨਾਲ ਨਫ਼ਰਤ ਕਰਨੀ ਨਹੀਂ ਸਿਖਾਈ। ਸਭ ਦਾ ਕੋਈ ਵੀ ਨਵਾਂ ਸਾਲ ਮੁਬਾਰਕ ਹੈ। ਤੇ ਅਸੀਂ ਇਸ ਤੌਰ ਤੇ ਰਸਮੀ ਤੌਰ ਤੇ ਜੋ ਨਵਾਂ ਸਾਲ ਹੈ ਈਸਾਈ ਕੈਲੰਡਰ ਦੇ ਮੁਤਾਬਕ, ਈਸਵੀ ਕੈਲੰਡਰ ਦੇ, ਅੰਗਰੇਜ਼ੀ ਕੈਲੰਡਰ ਹੈ ਨਾ, ਜਨਵਰੀ ਤੋਂ ਸ਼ੁਰੂ ਹੁੰਦਾ ਹੈ, ਤਾਂ ਪ੍ਰਚਲਿਤ ਹੋ ਗਿਆ, ਸਾਰੇ ਇਸ ਮੁਤਾਬਕ ਹੀ ਚੱਲਦੇ ਹੈ ਤੇ ਨਵਾਂ ਸਾਲ ਫਿਰ ਸਾਰਿਆਂ ਨੇ ਇਸ ਮੁਤਾਬਕ ਹੀ ਮਿੱਥਿਆ ਹੋਇਆ ਹੈ। ਤਾਂ ਮੁਬਾਰਕ ਹੈ, ਇਹਦੀ ਵੀ ਮੁਬਾਰਕਬਾਦ ਹੈ। ਪਰ ਕੁਦਰਤ ਕੁਦਰਤ ਦੇ ਦਿਨ ਦਾ ਨਹੀਂ ਪਤਾ ਵੀ ਕਦੋਂ ਬਣਿਆ। ਤੇ ਗੁਰਸਿੱਖ ਦਾ ਹੁਣ ਨਵਾਂ ਸਾਲ ਕੀ ਹੈ? ਗੁਰਸਿੱਖ ਦਾ ਸਦਾ ਹੀ ਹਰ ਦਿਨ ਨਵਾਂ ਹੈ।
ਹਰ ਦਿਨ ਨਵਾਂ ਹੈ ਸਾਡਾ, ਸਾਹਿਬ ਮੇਰਾ ਨੀਤ ਨਵਾਂ। ਅਸੀਂ ਇਹ ਚੀਜ਼ ਧਿਆਨ ਰੱਖਣੀ ਹੈ। ਹਰ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਨਾ, ਅੰਮ੍ਰਿਤ ਵੇਲੇ ਨਿਤਨੇਮ ਕਰਦੇ ਹਾਂ, ਇਸ਼ਨਾਨ ਪਾਣੀ ਕਰਦੇ ਹੋ ਤੁਸੀਂ, ਉਹ ਰੋਜ਼ ਹੀ ਸਾਡਾ ਖਿੰਨ ਖਿੰਨ, ਸਮਾਂ ਸਮਾਂ, ਸੈਕਿੰਡ ਸੈਕਿੰਡ ਨਵਾਂ ਸਾਲ ਹੈ ਸਾਡਾ। ਤਾਂ ਸਤਿਗੁਰ ਦੇ ਨਾਲ ਜਦੋਂ ਗੁਰੂ ਕਾ ਸਿੱਖ ਜੁੜ ਜਾਂਦਾ ਹੈ, ਸੱਚ ਨਾਲ ਮਿਲਾਪ ਹੋ ਜਾਂਦਾ ਹੈ, ਤਾਂ ਫਿਰ ਸਦਾ ਹੀ ਉਹ ਨਵਾਂ ਹੈ, ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਹੈ। ਤਾਂ ਅੱਜ ਜਿਵੇਂ ਇਸ ਕੈਲੰਡਰ ਦੇ ਮੁਤਾਬਕ ਨਵਾਂ ਸਾਲ ਦੋ ਹਜ਼ਾਰ ਪੱਚੀ ਚੜ੍ਹਿਆ, ਇਹਦੀ ਵੀ ਅਸੀਂ ਮੁਬਾਰਕਬਾਦ ਦਿੰਦੇ ਹਾਂ। ਤਾਂ ਸਤਿਗੁਰੂ ਜੀ ਕਿਰਪਾ ਕਰਨ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ, ਸਭ ਤੇ ਸਤਿਗੁਰੂ ਜੀ ਸਿਰ ਤੇ ਮਿਹਰ ਭਰੇ ਹੱਥ ਰੱਖਣ, ਦੁੱਖਾਂ ਕਲੇਸ਼ਾਂ ਪਾਪਾਂ ਵਿਘਨਾਂ ਦੇ ਨਾਸ਼ ਕਰਨ। ਸੋ ਆਪਾਂ ਪ੍ਰਭਾਤ ਫੇਰੀਆਂ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਸਤਿਗੁਰੂ ਜੀ ਦੇ ਅਵਤਾਰ ਦਿਹਾੜਿਆਂ ਦੇ ਨਾਲ ਨੂੰ ਜੁੜ ਕੇ ਪ੍ਰਭਾਤ ਫੇਰੀਆਂ ਵਿੱਚ ਕਈ ਰੋਜ਼ ਹੋ ਗਏ ਨੇ ਸਾਨੂੰ ਹਾਜ਼ਰੀਆਂ ਭਰਦਿਆਂ ਨੂੰ। ਗੁਰੂ ਮਹਾਰਾਜ ਆਪ ਸਾਰੀ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਆਪ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਵਿੱਚ ਰੱਖਣ।